ਗਿਆਨ ਅੰਜਨ ਗੁਰ ਦੀਆ, ਅਗਿਆਨ ਅੰਧੇਰ ਵਿਨਾਸ਼। ਹਰ ਕਿਰਪਾ ਤੇ ਸੰਤ ਭੇਟਿਆ, ਨਾਨਕ ਮਨ ਪਰਗਾਸ। ਤੁਧ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ।
ਬੱਚਾ ਉਹ ਦੋ ਦੋ ਵਾਰੀ ਹੈ।
ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੈ ਮੇਰਾ।
ਇੱਧਰਲੇ ਪਾਸੇ ਦੋ, ਇੱਧਰਲੇ ਪਾਸੇ ਬੱਚਾ ਨਾਲ ਚੱਲੀ ਜਾਂਦਾ ਨਹੀਂ ਹੁੰਦਾ ਉਹ। ਉੱਥੇ ਤੱਕ ਉੱਧਰਲੇ ਪਾਸੇ ਕੋਈ ਜਾਏਗਾ।
ਜਿਸ ਮੈਂ ਅੰਮ੍ਰਿਤ ਗਿਆਨ ਹੈ, ਮਾਣਕ ਭਗਤ ਵੈਰਾਗ।
ਸੁੱਕ ਹੈ। ਉੱਧਰ ਉੱਧਰ ਸੁੱਕ ਹਾਂ, ਉੱਧਰ
ਸ੍ਰੀ ਗੁਰੂ ਗ੍ਰੰਥ ਸਾਹਿਬ ਉਦਦ, ਬੰਦਾ ਹੋ ਕਰ ਅਨੁਰਾਗ। ਸਤਨਾਮ ਸ੍ਰੀ ਵਾਹਿਗੁਰੂ ਜੀ। ਧਨਾਸਰੀ ਮਹੱਲਾ ਚੌਥਾ। ਹਮ ਅੰਧਲੇ ਅੰਧ ਬਿਖੈ ਬਿਖ ਰਾਤੇ, ਕਿਉ ਚਾਲਹਿ ਗੁਰ ਚਾਲੇ। ਸਤਿਗੁਰ ਦਇਆ ਕਰੇ ਸੁਖ ਦਾਤਾ, ਹਮ ਲਾਵੈ ਆਪਨ ਪਾਲੇ। ਹਮ ਅੰਧਲੇ ਅੰਧ ਬਿਖੈ ਬਿਖ ਰਾਤੇ, ਕਿਉ ਚਾਲਹਿ ਗੁਰ ਚਾਲੇ। ਸਤਿਗੁਰ ਦਇਆ ਕਰੇ ਸੁਖ ਦਾਤਾ, ਹਮ ਲਾਵੈ ਆਪਨ ਪਾਲੇ। ਗੁਰ ਸਿੱਖ ਮੀਤ ਚੱਲਹੁ ਗੁਰ ਚਾਲੀ, ਜੋ ਗੁਰ ਕਹੈ ਸੋਈ ਭਲ ਮਾਨਹੁ। ਹਰ ਹਰ ਕਥਾ ਨਿਰਾਲੇ। ਰਹਾਉ। ਹਰ ਕੇ ਸੰਤ ਸੁਣੋ ਜਨ ਭਾਈ, ਗੁਰ ਸੇਵਿਓ ਬੇਗ ਬਿਗਾਲੇ। ਸਤਿਗੁਰ ਸੇਵ ਖਰਚ ਹਰ ਬਾਂਧੋ, ਮਤ ਜਾਣੋ ਆਜ ਕੇ ਕਾਲੇ। ਹਰ ਕੇ ਸੰਤ ਜਪਹੁ ਹਰ ਜਪਣਾ, ਹਰ ਸੰਤ ਚੱਲੈ ਹਰ ਨਾਲੇ। ਜਿਨ ਹਰ ਜਪਿਆ ਸੇ ਹਰ ਹੋਏ, ਹਰ ਮਿਲਿਆ ਕੇਲ ਕੇ ਲਾਲੇ। ਹਰ ਹਰ ਜਪਨ ਜਪ ਲੋਚ ਲੋਚਾਨੀ, ਹਰ ਕਿਰਪਾ ਕਰ ਬਨ ਵਾਲੇ।
ਜਨ ਨਾਨਕ ਸੰਗਤ ਸਾਧ ਹਰ ਮੇਲਾ ਹੋ, ਹਮ ਸਾਧ ਜਨਾ ਪਗ ਰਾਲੇ। ਪਰਮ ਸਤਿਕਾਰਯੋਗ ਗੁਰੂ ਕੇ ਸਾਜੇ ਨਿਵਾਜੇ ਗੁਰੂ ਰੂਪ ਸਾਧ ਸੰਗਤ ਜੀ, ਆਓ ਸਤਿਗੁਰਾਂ ਦੀ ਅਪਾਰ ਕਿਰਪਾ ਦਾ ਸਦਕਾ ਇਸ ਸੁਭਾਗਾ ਸਮਾਂ ਅੰਮ੍ਰਿਤ ਵੇਲੇ ਦਾ ਸਮਾਂ ਪ੍ਰਾਪਤ ਹੋਇਆ ਹੈ। ਆਓ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਜੋ ਅੱਜ ਦਾ ਮੁੱਖ ਵਾਕ, ਜੋ ਹੁਕਮਨਾਮਾ ਆਪਾਂ ਨੂੰ ਪ੍ਰਾਪਤ ਹੋਇਆ ਹੈ, ਇਸ ਪਾਵਨ ਪਵਿੱਤਰ ਸ਼ਬਦ ਦੇ ਵਿਚਾਰ ਸਰਵਣ ਕਰੀਏ। ਇਹ ਪਾਵਨ ਪਵਿੱਤਰ ਸ਼ਬਦ ਚੌਥੇ ਪਾਤਸ਼ਾਹ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦਾ ਧਨਾਸਰੀ ਰਾਗ ਦੇ ਵਿੱਚ ਉਚਾਰਨ ਕੀਤਾ ਹੋਇਆ ਹੈ, ਜਿਸ ਸ਼ਬਦ ਦੁਆਰਾ ਸਤਿਗੁਰੂ ਜੀ ਪਾਵਨ ਪਵਿੱਤਰ ਉਪਦੇਸ਼ ਬਖਸ਼ਿਸ਼ ਕਰਦੇ ਹਨ। ਗੁਰਸਿੱਖ ਮੀਤ ਚੱਲਹੁ ਗੁਰ ਚਾਲੀ। ਹੇ ਭਾਈ ਗੁਰਸਿੱਖੋ, ਹੇ ਮਿੱਤਰੋ, ਗੁਰੂ ਦੀ ਮਰਯਾਦਾ ਤੇ ਚੱਲੀਏ, ਗੁਰੂ ਦੇ ਹੁਕਮਾਂ ਤੇ ਪਹਿਰਾ ਦਈਏ, ਗੁਰੂ ਦੇ ਦੱਸੇ ਹੋਏ ਰਾਹ ਤੇ ਚੱਲਣਾ ਹੈ। ਜੋ ਗੁਰ ਕਹੈ ਸੋਈ ਭਲ ਮਾਨਹੁ, ਹਰ ਹਰ ਕਥਾ ਨਿਰਾਲੀ। ਰਹਾਉ। ਜੋ ਗੁਰੂ ਦਾ ਹੁਕਮ ਹੈ, ਜੋ ਗੁਰੂ ਕਹਿੰਦਾ ਉਹ ਸੱਤ ਕਰਕੇ ਮੰਨ ਲਈਏ, ਉਹਦੇ ਅੱਗੇ ਸੀਸ ਝੁਕਾ ਦਈਏ, ਕਿਉਂਕਿ ਗੁਰੂ ਉਹ ਹਰ ਥਾਂ ਵਿਆਪਕ ਹਰੀ ਪਰਮਾਤਮਾ, ਜੋ ਬੜਾ ਅਚਰਜ ਹੈ, ਨਿਰਾਲਾ ਹੈ, ਜਿਹਦੀ ਅਚਰਜ ਖੇਡ ਹੈ, ਉਸ ਪਰਮਾਤਮਾ ਦੇ ਨਾਲ ਜੋੜ ਦਿੰਦਾ ਹੈ। ਜੋ ਗੁਰੂ ਕਹਿੰਦਾ ਉਹ ਭਲਾ ਕਰਕੇ ਮੰਨ ਲਈਏ, ਗੁਰੂ ਦੇ ਹੁਕਮਾਂ ਤੇ ਚੱਲ ਪਈਏ, ਤਾਂ ਉਹ ਅਚਰਜ ਵਾਹਿਗੁਰੂ, ਅਚਰਜ ਕੌਤਕਾਂ ਵਾਲੇ ਉਸ ਪਰਮਾਤਮਾ ਦੇ ਨਾਲ ਇੱਕ ਮਿੱਕ ਹੋ ਜਾਂਦਾ, ਜੀਵ ਜੁੜ ਜਾਂਦਾ ਹੈ। ਹਮ ਅੰਧਲੇ ਅੰਧ ਵਿਖੈ ਵਿਖ ਰਾਤੇ, ਕਿਉ ਚਾਲੈ ਗੁਰ ਚਾਲੀ।
ਹੇ ਵਾਹਿਗੁਰੂ ਜੀ, ਅਸੀਂ ਗਿਆਨ ਰੂਪੀ ਨੇਤਰਾਂ ਤੋਂ ਹੀਣੇ ਅੰਨ੍ਹੇ ਹਾਂ। ਜਿਵੇਂ ਨੇਤਰਾਂ ਤੋਂ ਹੀਣ ਮਨੁੱਖ ਬਿਨਾਂ ਸਹਾਰੇ ਤੋਂ ਸਹੀ ਰਸਤੇ ਤੇ ਨਹੀਂ ਜਾ ਸਕਦਾ, ਉਹਨੂੰ ਕੋਈ ਸਹਾਰਾ ਲੈਣਾ ਪੈਂਦਾ ਹੈ, ਕੋਈ ਹੱਥ ਪਕੜ ਕੇ ਲਿਜਾਵੇਗਾ ਜਾਂ ਆਪਣੀ ਡੰਗੋਰੀ ਦੇ ਨਾਲ ਕੋਈ ਨਾ ਕੋਈ ਆਸਰਾ ਲੈ ਕੇ ਹੀ ਉਹ ਆਪਣੀ ਮੰਜ਼ਿਲ ਤੇ ਪੁੱਜਦਾ ਹੈ। ਇਸੇ ਤਰ੍ਹਾਂ ਅਸੀਂ ਗਿਆਨ ਰੂਪੀ ਨੇਤਰਾਂ ਤੋਂ ਹੀਣੇ ਅੰਧੇ ਹਾਂ, ਅਗਿਆਨਤਾ ਵਿੱਚ ਹਾਂ, ਜਿਸ ਕਰਕੇ ਅਸੀਂ ਜ਼ਹਿਰ ਰੂਪੀ ਵਿਕਾਰਾਂ ਦੇ ਵਿੱਚ ਹੀ ਰਚ ਰਹੇ ਹਾਂ। ਕਿਵੇਂ ਅਸੀਂ ਗੁਰੂ ਦੇ ਹੁਕਮਾਂ ਤੇ ਚੱਲ ਸਕਦੇ ਹਾਂ? ਕਿਵੇਂ ਚੱਲੀਏ ਗੁਰੂ ਦੇ ਰਾਹ ਤੇ, ਗੁਰੂ ਦੀ ਚਾਲੀ ਕਿਵੇਂ ਚੱਲੀਏ? ਕਿਉਂਕਿ ਅਸੀਂ ਗਿਆਨ ਤੋਂ ਹੀਣੇ ਹਾਂ, ਨੇਤਰ ਰੂਪੀ ਗਿਆਨ ਰੂਪੀ ਨੇਤਰ ਸਾਡੇ ਪਾਸ ਨਹੀਂ, ਜਿਸ ਕਾਰਨ ਅਸੀਂ ਹਨੇਰੇ ਵਿੱਚ ਭਟਕ ਰਹੇ ਹਾਂ। ਸੰਸਾਰਿਕ ਤੌਰ ਤੇ ਜਿਸ ਮਨੁੱਖ ਦੇ ਨੇਤਰ ਨਾ ਹੋਣ, ਜੋ ਦੇਖ ਨਾ ਸਕਦਾ ਹੋਵੇ, ਉਸ ਨੂੰ ਅੰਨ੍ਹਾ ਆਖਿਆ ਜਾਂਦਾ ਹੈ। ਪਰ ਸਤਿਗੁਰੂ ਜੀ ਉਸ ਮਨੁੱਖ ਨੂੰ ਅੰਨ੍ਹਾ ਸਮਝਦੇ ਨੇ ਜਿਹੜਾ ਅਗਿਆਨਤਾ ਵਿੱਚ ਹੈ, ਜਿਹੜਾ ਆਪਣੇ ਮਾਲਕ ਤੋਂ ਖੁੰਝਿਆ ਹੋਇਆ ਹੈ। ਮਹਾਰਾਜ ਬਾਣੀ ਵਿੱਚ ਹਦਾਇਤ ਕਰਦੇ ਨੇ, ਅੰਧੇ ਇਹ ਨਾ ਆਖੀਐ ਜਿਨ ਮੁਖ ਲੋਇਣ ਨਾਹੀ, ਅੰਧੇ ਸੇਈ ਨਾਨਕਾ ਜੇ ਖਸਮੋਂ ਧੁੱਥੇ ਜਾਏ। ਜਿਹੜੇ ਮਾਲਕ ਤੋਂ ਖੁੰਝੇ ਹੋਏ ਨੇ, ਜਿਹੜੇ ਪਰਮਾਤਮਾ ਨੂੰ ਯਾਦ ਨਹੀਂ ਕਰਦੇ, ਅਸਲ ਵਿੱਚ ਉਹ ਅੰਨ੍ਹੇ ਹਨ। ਹੇ ਵਾਹਿਗੁਰੂ, ਅਸੀਂ ਅੰਨ੍ਹੇ, ਸਾਡੇ ਕੋਲ ਗਿਆਨ ਰੂਪੀ ਨੇਤਰ ਨਹੀਂ ਹਨ, ਅਸੀਂ ਵਿਖੇ ਵਿਕਾਰਾਂ ਵਿੱਚ ਹੀ ਰਚ ਰਹੇ ਹਾਂ। ਕਿਵੇਂ ਅਸੀਂ ਗੁਰੂ ਦੇ ਦੱਸੇ ਮਾਰਗ ਤੇ ਚੱਲ ਸਕਦੇ ਹਾਂ? ਸਤਿਗੁਰ ਦਇਆ ਕਰੇ ਸੁਖ ਦਾਤਾ। ਉਹ ਸੁੱਖਾਂ ਦਾ ਦਾਤਾ, ਸੁੱਖ ਦੇਣ ਵਾਲਾ ਸਤਿਗੁਰੂ, ਜੇ ਉਹ ਮਿਹਰ ਕਰੇ, ਦਇਆ ਕਰੇ, ਹਮ ਲਾਵੈ ਆਪਨ ਪਾਲੀ, ਸਾਨੂੰ ਆਪਣੇ ਲੜ ਲਾ ਲਵੇ, ਕਿਰਪਾ ਕਰਕੇ ਮਿਹਰ ਕਰਕੇ ਆਪਣੇ ਚਰਨਾਂ ਨਾਲ ਜੋੜ ਲਵੇ, ਆਪਣਾ ਪੱਲਾ ਪਕੜਾ ਦੇਵੇ। ਅਸੀਂ ਗਿਆਨ ਰੂਪੀ ਨੇਤਰਾਂ ਤੋਂ ਅੰਨ੍ਹੇ, ਵਿਸ਼ੇ ਵਿਕਾਰਾਂ 'ਚ ਖਚਤ ਲੋਕ, ਜੇ ਉਹ ਸੁੱਖਾਂ ਦੇ ਦਾਤੇ ਅਕਾਲ ਪੁਰਖ ਵਾਹਿਗੁਰੂ ਦੇ ਲੜ ਲੱਗ ਜਾਈਏ, ਉਹਦਾ ਪੱਲਾ ਪਕੜ ਲਈਏ, ਤਾਂ ਗੁਰੂ ਦੀ ਦੱਸੀ ਮਰਜ਼ਾਦਾ ਤੇ ਚੱਲਿਆ ਜਾ ਸਕਦਾ ਹੈ, ਗੁਰੂ ਦੀ ਚਾਲੀ ਚੱਲਿਆ ਜਾ ਸਕਦਾ ਹੈ। ਉਹ ਆਪਣੇ ਲੜ ਲਾ ਲਵੇ ਸਾਨੂੰ, ਕਿਉਂਕਿ ਉਹ ਸਤਿਗੁਰੂ ਦਇਆਵਾਨ ਹੈ, ਉਹ ਦਇਆ ਕਰਦਾ ਹੈ, ਤਰਸ ਕਰਦਾ ਹੈ, ਆਪਣੇ ਨਾਲ ਜੀਵਾਂ ਨੂੰ ਜੋੜ ਲੈਂਦਾ ਹੈ। ਇਸ ਕਰਕੇ ਹੇ ਗੁਰਸਿੱਖ ਮਿੱਤਰੋ, ਗੁਰੂ ਦੇ ਦੱਸੇ ਰਾਹ ਤੇ ਚੱਲੀਏ, ਜੋ ਗੁਰ ਕਹਿੰਦਾ ਉਹ ਭਲਾ ਕਰਕੇ ਮੰਨ ਲਈਏ। ਇਹ ਅਚਰਜ ਖੇਡ ਹੈ ਉਸ ਪਰਮਾਤਮਾ ਦੀ, ਕਥਾ ਨਿਰਾਲੀ ਹੈ। ਜਿਹੜਾ ਗੁਰੂ ਦੇ ਹੁਕਮਾਂ ਤੇ ਚੱਲਦਾ ਹੈ, ਗੁਰੂ ਦੇ ਬਚਨਾਂ ਨੂੰ ਮੰਨਦਾ ਹੈ, ਉਹ ਅਚਰਜ ਕੌਤਕਾਂ ਵਾਲਾ ਮਾਲਕ ਪਰਮਾਤਮਾ ਉਸ ਜੀਵ ਨੂੰ ਆਪਣਾ ਰੂਪ ਬਣਾ ਲੈਂਦਾ, ਆਪਣੇ ਨਾਲ ਮੇਲ ਲੈਂਦਾ ਹੈ, ਆਪਣਾ ਹੀ ਰੂਪ ਬਣਾ ਲੈਂਦਾ ਹੈ। ਹਰ ਕਾ ਸੇਵਕ ਹਰ ਹੀ ਜੇਹਾ। ਜਿਨ੍ਹਾਂ ਨੇ ਗੁਰੂ ਦਾ ਬਚਨ ਮੰਨਿਆ, ਉਹ ਗੁਰੂ ਦਾ ਰੂਪ ਹੀ ਹੋ ਗਏ। ਬਾਬੇ ਲਹਿਣੇ ਨੇ ਗੁਰੂ ਨਾਨਕ ਦਾ ਬਚਨ ਮੰਨਿਆ, ਉਹ ਗੁਰੂ ਅੰਗਦ ਬਣ ਗਏ, ਗੁਰੂ ਨਾਨਕ ਦਾ ਦੂਸਰਾ ਰੂਪ ਬਣ ਗਏ। ਕਿਉਂਕਿ ਗੁਰੂ ਘਰ ਦੇ ਵਿੱਚ ਇਹੋ ਹੀ ਕਸਵੱਟੀ ਹੈ, ਜਿਹੜੇ ਗੁਰੂ ਦਾ ਬਚਨ ਮੰਨਦੇ ਨੇ, ਗੁਰੂ ਦੇ ਹੁਕਮਾਂ ਤੇ ਚੱਲਦੇ ਨੇ, ਉਹਨਾਂ ਵਿੱਚ ਤੇ ਗੁਰੂ 'ਚ ਕੋਈ ਫਰਕ ਹੀ ਨਹੀਂ ਰਹਿ ਜਾਂਦਾ। ਜਿਨ੍ਹਾਂ ਨੇ ਗੁਰੂ ਦਾ ਬਚਨ ਮੰਨ ਲਿਆ, ਮਹਾਰਾਜ ਕਹਿੰਦੇ ਮੰਨੇ ਕੀ ਗਤ ਕਹੀ ਨਾ ਜਾਏ। ਜਿਨ੍ਹਾਂ ਨੇ ਮੰਨ ਲਿਆ ਉਹਦੀ ਗਤੀ, ਅਵਸਥਾ, ਮਹਿਮਾ ਕਹੀ ਨਹੀਂ ਜਾ ਸਕਦੀ। ਜੇ ਕੋ ਕਹੈ ਪਿਛੈ ਪਛਤਾਏ, ਜੇ ਕੋਈ ਕਹੇਗਾ ਪਛਤਾਊਗਾ, ਕਿਉਂਕਿ ਉਹ ਮੰਨਣ ਵਾਲਾ ਗੁਰੂ ਦਾ ਰੂਪ ਹੋ ਗਿਆ। ਜੇ ਗੁਰੂ ਦੀ ਮਹਿਮਾ ਬੇਅੰਤ ਹੈ ਤਾਂ ਉਹਨੂੰ ਮੰਨਣ ਵਾਲੇ ਦੀ ਮਹਿਮਾ ਵੀ ਬੇਅੰਤ ਹੈ, ਉਹਦੀ ਮਹਿਮਾ ਨੂੰ ਬਿਆਨ ਨਹੀਂ ਕੀਤਾ ਜਾ ਸਕਦਾ। ਜਿਨ੍ਹਾਂ ਨੇ ਮੰਨ ਲਿਆ ਉਹ ਗੁਰੂ ਦਾ ਰੂਪ ਹੋ ਗਏ। ਲਹਿਣੇ ਨੇ ਮੰਨ ਲਿਆ, ਗੁਰੂ ਨਾਨਕ ਦਾ ਦੂਸਰਾ ਸਰੂਪ ਬਣ ਗਏ। ਅੱਸੀ ਹਜ਼ਾਰ ਦੇ ਇਕੱਠ ਵਿੱਚੋਂ ਮੰਨਿਆ ਸੀ ਪੰਜ ਨੇ, ਹੋਰ ਤਾਂ ਸਭ ਅੱਸੀ ਹਜ਼ਾਰ ਦਾ ਇਕੱਠ ਸੀ। ਅੱਧੀ ਸੰਗਤ ਦੀਵਾਨ ਵਿੱਚੋਂ ਭੱਜ ਗਈ ਸੀ ਗੁਰੂ ਦਾ ਹੁਕਮ ਸੁਣ ਕੇ।
ਵੀਹ ਹਜ਼ਾਰ ਬੰਦਾ ਜਸਵੰਤ ਰਾਓ ਨਾਲ ਆਇਆ ਹੋਇਆ ਸੀ, ਉਹ ਸਾਰੇ ਦੇ ਸਾਰੇ ਹੀ ਭੱਜ ਗਏ, ਨਾਲੇ ਜਸਵੰਤ ਰਾਓ ਭੱਜ ਗਿਆ। ਕਈਆਂ ਨੇ ਤਾਂ ਜੁੱਤੀਆਂ ਵੀ ਨਹੀਂ ਪਾਈਆਂ, ਕਿਤੇ ਗੁਰੂ ਜੀ ਨਾਂ ਲੈ ਕੇ ਨਾ ਬੁਲਾ ਲੈਣ, ਆ ਜਾ ਤੇਰਾ ਸਿਰ ਵੱਢਣਾ। ਭੱਜ ਗਏ ਭੱਜਣ ਵਾਲੇ, ਪਰ ਪੰਜ ਨੇ ਮੰਨ ਲਿਆ, ਸਿਰ ਭੇਟਾ ਕਰ ਦਿੱਤਾ, ਸਤਿਗੁਰੂ ਤੇਰਾ ਹੀ ਸਿਰ ਹੈ। ਉਹ ਜਿਨ੍ਹਾਂ ਪੰਜਾਂ ਨੇ ਭਰੋਸਾ ਰੱਖਿਆ, ਗੁਰੂ ਦਾ ਬਚਨ ਮੰਨ ਲਿਆ, ਫਿਰ ਗੁਰੂ ਨੇ ਕਿੰਨੀ ਵਡਿਆਈ ਦਿੱਤੀ। ਗੁਰੂ ਨੇ ਕਹਿ ਦਿੱਤਾ, ਇਹ ਹੁਣ ਮੇਰਾ ਹੀ ਰੂਪ ਨੇ, ਮੇਰਾ ਖਾਲਸਾ ਹੈ, ਖਾਲਸਾ ਮੇਰੋ ਰੂਪ ਹੈ ਖਾਸ, ਇਹ ਮੇਰਾ ਖਾਸ ਰੂਪ ਹੈ। ਖਾਲਸੇ ਮੈਂ ਹੋ ਕਰੋ ਨਿਵਾਸ, ਮੈਂ ਇਹਨਾਂ ਦੇ ਵਿੱਚ ਵਸਦਾ, ਮੇਰੇ ਵਿੱਚ ਤੇ ਇਹਨਾਂ ਵਿੱਚ ਕੋਈ ਫਰਕ ਨਹੀਂ। ਇਨ ਪੰਚਨ ਮੈਂ ਮੇਰੋ ਵਾਸਾ, ਮੇਰਾ ਨਿਵਾਸ ਹੈ ਇਹਨਾਂ ਵਿੱਚ, ਇਹਨਾਂ ਦੇ ਵਿੱਚ ਹੀ ਵਸਦਾ ਮੈਂ, ਇਹਨਾਂ ਦਾ ਹੁਕਮ ਮੇਰਾ ਹੀ ਹੁਕਮ ਹੈ। ਜੇ ਕਿਤੇ ਲੋੜ ਪਈ ਤਾਂ ਬਾਜਾਂ ਵਾਲੇ ਨੇ ਵੀ ਉਹਨਾਂ ਪੰਜਾਂ ਪਿਆਰਿਆਂ ਦੇ ਅੱਗੇ ਸਿਰ ਝੁਕਾ ਦਿੱਤਾ, ਹੁਕਮ ਮੰਨ ਲਿਆ, ਕਿਉਂਕਿ ਉਹਨਾਂ ਨੇ ਗੁਰੂ ਨੂੰ ਮੰਨ ਲਿਆ ਸੀ, ਗੁਰੂ ਦਾ ਰੂਪ ਹੋ ਗਏ। ਐਸੀ ਅਚਰਜ ਕਥਾ ਹੈ ਉਸ ਮਾਲਕ ਪਰਮਾਤਮਾ ਦੀ, ਜਿਹੜੇ ਗੁਰੂ ਦੇ ਬਚਨ ਨੂੰ ਸੱਤ ਕਰਕੇ ਭਲਾ ਕਰਕੇ ਮੰਨ ਲੈਂਦੇ ਨੇ, ਉਹ ਪਰਮਾਤਮਾ ਦਾ ਰੂਪ ਹੀ ਹੋ ਜਾਂਦਾ ਹੈ। ਪਰਮਾਤਮਾ ਆਪਣਾ ਰੂਪ ਬਣਾ ਦਿੰਦਾ ਉਹਨਾਂ ਨੂੰ, ਆਪਣੇ ਨਾਲ ਮੇਲ ਲੈਂਦਾ ਹੈ। ਹਰ ਕੇ ਸੰਤ ਸੁਣੋ ਜਨ ਭਾਈ, ਗੁਰ ਸੇਵਿਓ ਬੇਗ ਬਿਗਾਲੀ। ਇਸ ਲਈ ਹੇ ਰੱਬ ਦੇ ਪਿਆਰਿਓ, ਸੰਤ ਜਨੋ, ਹੇ ਭਰਾਵੋ, ਸੁਣੋ ਮੇਰੀ ਬੇਨਤੀ, ਬੜੀ ਜਲਦੀ ਦੇ ਨਾਲ ਜਿੰਨਾ ਸਮਾਂ ਹੋ ਸਕੇ ਛੇਤੀ ਕਰੋ, ਗੁਰੂ ਦੀ ਸ਼ਰਨ ਵਿੱਚ ਆ ਜਾਓ। ਐਵੇਂ ਸਮਾਂ ਵਿਅਰਥ ਨਾ ਗਵਾਓ, ਜਲਦੀ ਆ ਕੇ ਗੁਰੂ ਦੀ ਸ਼ਰਨ ਵਿੱਚ ਆ ਜਾਓ, ਗੁਰੂ ਦੇ ਨਾਲ ਜੁੜ ਜਾਓ, ਗੁਰੂ ਦੇ ਹੁਕਮਾਂ ਨੂੰ ਮੰਨ ਲਵੋ। ਸਤਿਗੁਰ ਸੇਵ ਖਰਚ ਹਰ ਬਾਂਧੋ, ਮਤ ਜਾਣੋ ਆਜ ਕੇ ਕਾਲੀ। ਸਤਿਗੁਰੂ ਦੀ ਸੇਵਾ ਵਿੱਚ ਆ ਕੇ ਨਾਮ ਧਨ ਇਕੱਠਾ ਕਰੋ। ਇਹ ਨਾਮ ਧਨ ਤੁਹਾਡਾ ਦਰਗਾਹ ਨੂੰ ਜਾਣ ਵੇਲੇ ਰਾਹ ਦਾ ਖਰਚ ਹੈ।
ਇਹ ਰਾਹ ਦਾ ਖਰਚ ਇਕੱਠਾ ਕਰੋ ਗੁਰੂ ਦੀ ਸ਼ਰਨ ਵਿੱਚ ਆ ਕੇ, ਐਵੇਂ ਵਕਤ ਨਾ ਲੰਘਾਓ। ਅੱਜ ਕੱਲ੍ਹ ਕਰਕੇ ਸਮੇਂ ਨੂੰ ਬਤੀਤ ਨਾ ਕਰੋ, ਵਿਅਰਥ ਨਾ ਗਵਾਓ। ਸਮਾਂ ਤਾਂ ਜਾ ਰਿਹਾ ਹੈ, ਰੈਣ ਗਈ ਮਤ ਦਿਨ ਭੀ ਜਾਏ, ਭਾਵਰ ਗਏ ਬਗ ਬੈਠੇ ਆਏ। ਆ ਧੌਲੇ ਆ ਗਏ, ਹੁਣ ਤਾਂ ਚਿੱਟੇ ਹੋ ਗਏ ਕਾਲਿਆਂ ਤੋਂ। ਲੰਘ ਗਈ ਕਿੰਨੀ ਉਮਰ, ਲੱਗ ਜਾ ਗੁਰੂ ਦੇ ਸ਼ਰਨੀ, ਇਹ ਸਮੇਂ ਨੂੰ ਐਵੇਂ ਵਿਅਰਥ ਨਾ ਗਵਾ। ਅੱਜ ਕੱਲ੍ਹ ਕਹਿ ਕੇ ਐਵੇਂ ਜ਼ਿੰਦਗੀ ਕੀਮਤੀ ਹੈ, ਇਸ ਨੂੰ ਸਮੇਂ ਨੂੰ ਵਿਅਰਥ ਨਾ ਗਵਾ। ਸਤਿਗੁਰੂ ਦੀ ਸ਼ਰਨ ਵਿੱਚ ਆ ਕੇ ਅੱਗੇ ਦਰਗਾਹ ਦੇ ਰਸਤੇ ਦਾ ਖਰਚਾ ਪੱਲੇ ਬੰਨ੍ਹ ਲੈ, ਉਹ ਧਨ ਇਕੱਠਾ ਕਰ ਲੈ ਜਿਹੜਾ ਅੱਗੇ ਦਰਗਾਹ ਦੇ ਵਿੱਚ ਜਾਣਾ। ਹੋਰ ਤਾਂ ਕੋਈ ਜਾਣਾ ਨਹੀਂ ਆ, ਦੁਨਿਆਵੀ ਧਨ ਤਾਂ ਇੱਥੇ ਹੀ ਰਹਿ ਜਾਏਗਾ। ਜ਼ਮੀਨ ਜਾਇਦਾਦ, ਕਾਰਾਂ, ਕੋਠੀਆਂ, ਬੈਂਕ ਬੈਲੈਂਸ ਸਭ ਕੁਛ ਇੱਥੇ ਵਾਸਤੇ ਹੀ ਹੈ। ਸਭ ਕਿਛ ਜੀਵਤ ਕੋ ਵਿਵਹਾਰ। ਇਹ ਜਿਉਂਦਿਆਂ ਹੀ ਤੇਰੇ ਨੇ, ਤੇਰੇ ਮਰਨ ਤੋਂ ਬਾਅਦ ਇਹ ਤੇਰੇ ਨਹੀਂ ਰਹਿਣਗੇ, ਕਿਸੇ ਦੇ ਹੋਰ ਬਣ ਜਾਣਗੇ। ਕੇਵਲ ਇੱਕ ਨਾਮ ਧਨ ਹੈ ਜਿਹੜਾ ਰਸਤੇ ਵਿੱਚ ਤੇਰੇ ਖਰਚ ਆਵੇਗਾ, ਕੰਮ ਆਵੇਗਾ, ਰਸਤੇ ਦਾ ਖਰਚਾ। ਉਹ ਨਾਮ ਧਨ ਇਕੱਠਾ ਕਰ, ਉੱਥੇ ਹੋਰ ਕੋਈ ਵਸਤੂ ਜਾਂਦੀ ਨਹੀਂ। ਗਰੁੜ ਪੁਰਾਣ ਦੇ ਮੁਤਾਬਕ ਬਹੁਤ ਲੰਬਾ ਰਸਤਾ ਦੱਸਿਆ, ਜਿਸ ਰਸਤੇ ਵਿੱਚ ਘੁੱਪ ਹਨੇਰਾ ਹੈ, ਪਤਾ ਨਹੀਂ ਲੱਗਦਾ ਕਿੱਧਰ ਨੂੰ ਪੈਰ ਰੱਖਣਾ ਹੈ। ਉਹ ਹਨੇਰੇ ਰਸਤੇ ਵਿੱਚੋਂ ਤੈਨੂੰ ਲੰਘਣਾ ਪਵੇਗਾ। ਜੈ ਮਹਾ ਬੜੀ ਰਸਤੇ ਵਿੱਚ ਔਖਿਆਈਆਂ ਬੜੀਆਂ ਆਉਂਦੀਆਂ ਨੇ, ਬੜਾ ਸੇਕ ਪੈਂਦਾ, ਤਪਸ ਪੈਂਦੀ ਹੈ। ਜੈ ਮਹਾ ਭਿਆਨ ਤਪਤ ਬਹੁ ਘਾਮ, ਤੈ ਹਰ ਕੇ ਨਾਮ ਕੀ ਤੁਮ ਉੱਪਰ ਛਾਮ। ਉਥੇ ਭਿਆਨਕ ਸੇਕ ਤੋਂ ਤੈਨੂੰ ਪਰਮਾਤਮਾ ਦਾ ਨਾਮ ਬਚਾਏਗਾ, ਉਹ ਛਤਰੀ ਬਣ ਜਾਵੇਗਾ ਤੇਰੇ ਲਈ। ਉਸ ਭਿਆਨਕ ਸੇਕ ਤੋਂ ਤੈਨੂੰ ਬਚਾ ਦੇਵੇ। ਜੇ ਪੈਂਡੇ ਮਾ ਅੰਧ ਗੁਬਾਰਾ, ਹਰ ਕਾ ਨਾਮ ਸੰਗ ਉਜਿਆਰਾ। ਜਿਸ ਰਸਤੇ ਵਿੱਚ ਘੁੱਪ ਹਨੇਰੇ ਨੇ, ਕੋਈ ਚਾਨਣਾ ਨਹੀਂ, ਉੱਥੇ ਪਰਮਾਤਮਾ ਦੇ ਨਾਮ ਨੇ ਤੈਨੂੰ ਚਾਨਣਾ ਕਰਕੇ ਰਸਤਾ ਦਿਖਾਉਣਾ ਹੈ। ਇਸ ਕਰਕੇ ਤੂੰ ਰਾਹ ਦਾ ਖਰਚ ਆਪਣੇ ਪੱਲੇ ਬੰਨ੍ਹ, ਨਾਮ ਧਨ ਇਕੱਠਾ ਕਰ।
ਹਰ ਕੇ ਸੰਤ ਜਪੋ ਹਰ ਜਪਣਾ, ਹਰ ਸੰਤ ਚੱਲੈ ਹਰ ਨਾਲੇ। ਹੇ ਹਰੀ ਦੇ ਪਿਆਰਿਓ ਸੰਤ ਜਨੋ, ਉਸ ਹਰੀ ਪਰਮਾਤਮਾ ਨੂੰ ਜਪਣਾ ਕਰੋ, ਉਹਦਾ ਨਾਮ ਜਪੋ। ਜਦੋਂ ਇਸ ਤਰ੍ਹਾਂ ਸਾਧ ਸੰਗਤ ਦੇ ਵਿੱਚ ਮਿਲ ਕੇ ਉਸ ਹਰੀ ਪਰਮਾਤਮਾ ਦਾ ਨਾਮ ਜਪਾਂਗੇ, ਫਿਰ ਉਹਦੇ ਰਾਹ ਤੇ ਤੁਰਨ ਦੀ ਜਾਂਚ ਵੀ ਆ ਜਾਵੇਗੀ, ਫਿਰ ਉਹਦੀ ਆਗਿਆ ਵਿੱਚ ਚੱਲ ਪਵੇਗਾ ਹੀ ਮਨ। ਜਿਨ ਹਰ ਜਪਿਆ ਸੇ ਹਰ ਹੋਏ, ਹਰ ਮਿਲਿਆ ਕੇਲ ਕੇ ਲਾਲੀ। ਜਿਨ੍ਹਾਂ ਨੇ ਉਸ ਹਰ ਥਾਂ ਵਿਆਪਕ ਹਰੀ ਪਰਮਾਤਮਾ ਨੂੰ ਜਪਿਆ, ਉਹ ਹਰੀ ਦਾ ਹੀ ਰੂਪ ਹੋ ਗਏ। ਉਹਨਾਂ ਵਿੱਚ ਤੇ ਹਰੀ ਪਰਮਾਤਮਾ ਦੇ ਵਿੱਚ ਕੋਈ ਫਰਕ ਨਾ ਰਹਿ ਗਿਆ। ਉਹ ਚੋਜੀ ਮਾਲਕ, ਉਹ ਚੋਜੀ ਪਰਮਾਤਮਾ ਮਿਲ ਗਿਆ ਉਹਨਾਂ ਨੂੰ, ਉਹਦੇ ਨਾਲ ਮਿਲਾਪ ਹੋ ਗਿਆ, ਉਹ ਉਹਦਾ ਰੂਪ ਹੀ ਹੋ ਗਏ। ਜਿਨ੍ਹਾਂ ਨਾ ਵਿਸਰੈ ਨਾਮ ਸੇ ਕਨੇਹਿਆ, ਭੇਦ ਨਾ ਜਾਣੋ ਮੂਲ ਸਾਈਂ ਜੇਹਿਆ। ਜਿਹੜੇ ਸਵਾਸ ਸਵਾਸ ਉਹਦਾ ਨਾਮ ਜਪਦੇ ਨੇ, ਸਿਮਰਨ ਕਰਦੇ ਨੇ, ਉਹਨਾਂ ਵਿੱਚ ਤੇ ਪਰਮਾਤਮਾ ਦੇ ਵਿੱਚ ਕੋਈ ਭੇਦ ਨਹੀਂ, ਕੋਈ ਫਰਕ ਨਹੀਂ ਰਹਿ ਜਾਂਦਾ, ਉਸ ਦਾ ਹੀ ਰੂਪ ਹੋ ਜਾਂਦੇ ਨੇ। ਇਸ ਕਰਕੇ ਉਹ ਚੋਜੀ ਮਾਲਕ ਦੇ ਨਾਲ ਮਿਲ ਜਾਂਦੇ। ਹਰ ਹਰ ਜਾਪਨ ਜਪ ਲੋਚ ਲੋਚਾਨੀ, ਹਰ ਕਿਰਪਾ ਕਰ ਬਨ ਵਾਲੇ। ਉਹ ਹਰੀ ਪਰਮਾਤਮਾ ਦਾ ਜਾਪ ਜਪੀਏ, ਇਹੀ ਮੇਰੇ ਮਨ ਦੇ ਵਿੱਚ ਲੋਚ ਹੈ, ਇੱਛਾ ਹੈ, ਤਾਂਘ ਹੈ। ਮੇਰਾ ਮਨ ਲੋਚੈ ਗੁਰ ਦਰਸ਼ਨ ਤਾਈ, ਬਿਲਪ ਕਰੇ ਚਾਤ੍ਰਿਕ ਕੀ ਨਿਆਈ। ਤਿਰਖਾ ਨਾ ਉਤਰੈ ਸਾਂਤ ਨ ਆਵੈ, ਬਿਨ ਦਰਸ਼ਨ ਸੰਤ ਪਿਆਰੇ ਜੀਓ। ਹਰ ਸਮੇਂ ਮੇਰੇ ਮਨ ਦੇ ਵਿੱਚ ਇਹ ਤਾਂਘ ਲੱਗੀ ਰਹਿੰਦੀ ਹੈ, ਮਨ ਦੇ ਵਿੱਚ ਇਹੀ ਲੋਚਾ ਹੈ ਕਿ ਉਸ ਹਰੀ ਪਰਮਾਤਮਾ ਦਾ ਜਾਪ ਜਪਦੇ ਰਹੀਏ। ਹੇ ਵਾਹਿਗੁਰੂ, ਹੇ ਬਨਵਾਲੀ ਪਰਮਾਤਮਾ, ਸੰਸਾਰ ਦੇ ਮਾਲਕ, ਬਨਵਾਰੀ ਪਰਮਾਤਮਾ ਦਾ ਨਾਮ ਹੈ। ਹੇ ਵਾਹਿਗੁਰੂ, ਤੂੰ ਕਿਰਪਾ ਕਰ, ਤੂੰ ਮਿਹਰ ਕਰ, ਮੇਰੇ ਅੰਦਰ ਇਹ ਲੋਚਾ, ਇਹ ਤਾਂਘ ਬਣੀ ਰਹੇ ਕਿ ਮੈਂ ਹਰੀ ਪਰਮਾਤਮਾ ਦਾ ਨਾਮ ਜਪਦਾ ਰਹਾਂ। ਬਿਨਾਂ ਕਿਰਪਾ ਤੋਂ ਇਹ ਹੋ ਨਹੀਂ ਸਕਦਾ, ਆਪਣੇ ਯਤਨਾਂ ਨਾਲ ਨਹੀਂ ਹੁੰਦਾ। ਅਰਦਾਸ ਬੇਨਤੀ ਕਰਨੀ ਹੈ, ਉਹ ਕਿਰਪਾ ਕਰੂਗਾ, ਉਹ ਬੜਾ ਦਿਆਲੂ ਹੈ, ਉਹ ਆਪ ਮਿਹਰ ਕਰਦਾ ਹੈ। ਇਸ ਕਰਕੇ ਉਹਦੇ ਅੱਗੇ ਅਰਦਾਸਾਂ ਬੇਨਤੀਆਂ ਕਰ, ਉਹ ਕਿਰਪਾ ਕਰਕੇ ਤੈਨੂੰ ਆਪਣੇ ਚਰਨੀ ਲਾ ਲਵੇ। ਇਹੀ ਮਨ ਦੇ ਵਿੱਚ ਤਾਂਘ ਬਣੀ ਰਹੇ ਕਿ ਉਸ ਪਰਮਾਤਮਾ ਦਾ ਨਾਮ ਜਪਦੇ ਰਹੀਏ। ਉਹ ਨਾਮ ਹੀ ਨਾਲ ਜਾਣ ਵਾਲਾ ਸੱਚਾ ਧਨ ਹੈ, ਉਹੀ ਅੱਗੇ ਦਰਗਾਹ ਦੇ ਵਿੱਚ ਕੰਮ ਆਉਂਦਾ ਹੈ। ਜੈ ਮਾਤ ਪਿਤਾ ਸੁਤ ਮੀਤ ਨਾ ਭਾਈ, ਮਨ ਊਹਾ ਨਾਮ ਤੇਰਾ ਸੰਗ ਸਹਾਈ। ਜੇ ਮਾਰਗ ਕੇ ਗਣੇ ਜਾਏ ਨਾ ਕੋਸਾ, ਕਹਿੰਦੇ ਉਹ ਜਿਹੜਾ ਦਰਗਾਹ ਦਾ ਰਸਤਾ ਹੈ ਉਹ ਬੜਾ ਲੰਬਾ ਰਸਤਾ ਹੈ, ਜਿਹਦੇ ਮੀਲ ਗਿਣੇ ਹੋਏ ਨਹੀਂ। ਆਪਣੇ ਸੜਕਾਂ ਤੇ ਤਾਂ ਮੀਲ ਪੱਥਰ ਲੱਗੇ ਹੋਏ ਨੇ, ਸੁਨਾਮ ਇੰਨੇ ਕਿਲੋਮੀਟਰ ਹੈ, ਸੰਗਰੂਰ ਇੰਨੇ ਕਿਲੋਮੀਟਰ ਹੈ, ਚੰਡੀਗੜ੍ਹ ਇੰਨੇ ਕਿਲੋਮੀਟਰ ਰਹਿ ਗਿਆ। ਥਾਂ ਥਾਂ ਤੇ ਸੜਕਾਂ ਦੇ ਉੱਤੇ ਗਿਣਤੀ ਮਿਣਤੀ ਲਿਖੀ ਪਈ ਹੈ, ਅੰਮ੍ਰਿਤਸਰ ਇੰਨੇ ਕਿਲੋਮੀਟਰ ਹੈ, ਦਿੱਲੀ ਇੰਨੇ ਕਿਲੋਮੀਟਰ ਹੈ। ਥਾਂ ਥਾਂ ਤੇ ਜਿਹੜੇ ਮਰਜ਼ੀ ਸੜਕ ਤੇ ਵਗ ਜਾ, ਜਿਹੜੇ ਸ਼ਹਿਰ ਨੂੰ ਜਾਏਗਾ ਤੈਨੂੰ ਰਸਤੇ ਵਿੱਚ ਹੀ ਪਤਾ ਲੱਗ ਜਾਏਗਾ ਕਿ ਇੰਨੀ ਕੁ ਵਾਟ ਰਹਿ ਗਈ ਆਪਾਂ। ਪਰ ਉਹ ਜਿਹੜਾ ਦਰਗਾਹ ਦਾ ਰਸਤਾ ਹੈ ਉਹਦੇ ਤਾਂ ਭਾਈ ਮੀਲ ਪੱਥਰ ਲੱਗੇ ਨਹੀਂ ਹੋਏ। ਮਹਾਰਾਜ ਕਹਿੰਦੇ ਜਿਹ ਮਾਰਗ ਕੇ ਗਨੇ ਜਾਏ ਨਾ ਕੋਸਾ, ਜਿਸ ਰਸਤੇ ਦੇ ਕੋਹ ਜਿਹੜੇ ਨੇ ਮੀਲ ਉਹ ਗਿਣੇ ਨਹੀਂ ਜਾ ਸਕਦੇ, ਐਡਾ ਲੰਬਾ ਰਸਤਾ ਹੈ। ਇੰਨੇ ਲੰਬੇ ਰਸਤੇ ਵਿੱਚ ਫਿਰ ਤੈਨੂੰ ਰਾਹ ਦੇ ਵਿੱਚ ਕੁਝ ਲੋੜ ਵੀ ਪੈਣੀ ਹੈ। ਹਰ ਕਾ ਨਾਮ ਊਹਾ ਸੰਗ ਤੋਸਾ, ਜੇ ਤੇਰੇ ਕੋਲ ਪਰਮਾਤਮਾ ਦਾ ਨਾਮ ਹੈ ਉਹ ਤੇਰਾ ਰਾਹ ਦਾ ਖਰਚ ਬਣ ਜਾਵੇਗਾ, ਤੋਸਾ ਬਣ ਜਾਵੇਗਾ।
ਉੱਥੇ ਇਹ ਨਾਮ ਤੇਰੀ ਸਹਾਇਤਾ ਕਰੇਗਾ। ਇਸ ਕਰਕੇ ਤੂੰ ਹੇ ਵਾਹਿਗੁਰੂ ਸਾਡੇ ਤੇ ਕਿਰਪਾ ਕਰ, ਸਾਡੇ ਮਨ ਦੇ ਵਿੱਚ ਇਹ ਤਾਂਘ ਬਣੀ ਰਹੇ, ਅਸੀਂ ਤੇਰਾ ਨਾਮ ਜਪਦੇ ਰਹੀਏ। ਜਨ ਨਾਨਕ ਸੰਗਤ ਸਾਧ ਹਰ ਮੇਲਹੁ, ਹਮ ਸਾਧ ਜਨਾ ਪਗ ਰਾਲੇ। ਦਾਸ ਨਾਨਕ ਇਹੀ ਬੇਨਤੀ ਕਰਦਾ, ਕਿਰਪਾ ਕਰਕੇ ਸਾਨੂੰ ਸਾਧ ਸੰਗਤ ਦੇ ਨਾਲ ਮਿਲਾ ਦਿਓ, ਰੱਬ ਦੇ ਪਿਆਰਿਆਂ ਦੀ ਸੰਗਤ ਮਿਲਾ ਦਿਓ। ਅਸੀਂ ਉਹ ਨਾਮ ਜਪਣ ਵਾਲੇ ਸਾਧ ਜੋ ਰੱਬ ਦੇ ਪਿਆਰੇ ਨੇ, ਬੰਦਗੀ ਕਰਨ ਵਾਲੇ ਨੇ, ਉਹਨਾਂ ਦੇ ਚਰਨਾਂ ਦੀ ਧੂੜ ਬਣ ਜਾਈਏ, ਉਹਨਾਂ ਦੇ ਚਰਨਾਂ ਦੀ ਧੂੜ ਪਰਸ ਲਈਏ ਤਾਂ ਸਾਡਾ ਵੀ ਪਾਰ ਉਤਾਰਾ ਹੋ ਸਕਦਾ ਹੈ। ਇਹ ਪਾਵਨ ਪਵਿੱਤਰ ਸ਼ਬਦ ਚੌਥੇ ਪਾਤਸ਼ਾਹ ਗੁਰੂ ਰਾਮਦਾਸ ਮਹਾਰਾਜ ਜੀ ਦਾ ਧਨਾਸਰੀ ਰਾਗ ਦੇ ਵਿੱਚ ਉਚਾਰਨ ਕੀਤਾ ਹੋਇਆ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਛੇ ਸੌ ਸਤਾਹਠ ਔਰ ਅਠਾਹਠ ਦੇ ਉੱਪਰ ਸੁਭਾਏ ਮਾਨ ਹੈ, ਜਿਸ ਦੀ ਆਪਾਂ ਤੁੱਛ ਬੁੱਧੀ ਦੇ ਮੁਤਾਬਕ ਵਿਚਾਰ ਕੀਤੀ ਹੈ। ਹੋਈਆਂ ਭੁੱਲਾਂ ਦੀ ਸੰਗਤ ਨੇ ਖਿਮਾ ਬਖਸ਼ਣੀ ਜੀ। ਸਰੋ।